ਸਮਰਾਲਾ ਦੇ ਕਟਾਣੀ ਦੇ ਵਿੱਚ ਇੱਕ ਨਵ ਜੰਮੇ ਬੱਚੇ ਨੂੰ ਕੱਪੜੇ ਦੇ ਵਿੱਚ ਲਪੇਟ ਕੇ ਕੰਧ ਦੇ ਉੱਪਰ ਰੱਖ ਦਿੱਤਾ ਗਿਆ। ਇਸ ਤੋਂ ਬਾਅਦ ਇਹ ਮਾਂ ਗਾਇਬ ਹੋ ਜਾਂਦੀ ਹੈ, ਪਰ ਇੱਕ ਔਰਤ ਦੇ ਪੁੱਤ ਨੇ ਇਸ ਬੱਚੇ ਦੇ ਰੋਣ ਦੀ ਆਵਾਜ਼ ਸੁਣੀ, ਇਸ ਬੱਚੇ ਨੂੰ ਚੁੱਕਿਆ ਅਤੇ ਮਾਂ ਨੂੰ ਜਾ ਕੇ ਦੱਸਿਆ ਕਿ ਬਾਹਰ ਬੱਚਾ ਹੈ। ਪਹਿਲਾਂ ਮਾਂ ਨੇ ਯਕੀਨ ਨਹੀਂ ਕੀਤਾ ਕਿ ਇਨਸਾਨੀ ਬੱਚਾ ਹੈ। ਬਾਅਦ ਦੇ ਵਿੱਚ ਜਦੋਂ ਪਤਾ ਲੱਗਿਆ ਤਾਂ ਮਾਂ ਦੇ ਹੋਸ਼ ਉੱਡ ਗਏ। ਇਸ ਬੱਚੇ ਨੂੰ ਚੰਗੀ ਤਰ੍ਹਾਂ ਲਪੇਟਿਆ ਗਿਆ, ਛਾਤੀ ਨਾਲ ਲਾਇਆ ਗਿਆ। ਗਰਮੀ ਦੇ ਵਿੱਚ ਰੋਂਦਾ ਇਹ ਭੁੱਖਾ ਪਿਆਸਾ ਬੱਚਾ, ਮਾਂ ਤੋਂ ਇਸ ਦਾ ਦਰਦ ਨਹੀਂ ਦੇਖ ਹੋਇਆ। ਉਸ ਔਰਤ ਨੇ ਉਸ ਦੀ ਮਾਂ ਨੂੰ ਲੱਭਣ ਦੀ ਕੋਸ਼ਿਸ਼ ਕੀਤੀ, ਪਰ ਜਦੋਂ ਕੋਈ ਨਾ ਮਿਲਿਆ ਤਾਂ ਉਸ ਨੂੰ ਸਿਵਲ ਹਸਪਤਾਲ ਲੈ ਕੇ ਪਹੁੰਚ ਗਏ। ਡਾਕਟਰਾਂ ਦੇ ਵੱਲੋਂ ਜਦੋਂ ਦੇਖਿਆ ਗਿਆ ਤਾਂ ਪਤਾ ਲੱਗਿਆ ਕਿ ਬੱਚਾ ਅੱਠਵੇਂ ਮਹੀਨੇ ਦੇ ਵਿੱਚ ਪੈਦਾ ਹੋਇਆ ਹੈ ਅਤੇ ਹੁਣ ਉਸ ਦੇ ਮਾਂ-ਬਾਪ ਦਾ ਕੁਝ ਅਤਾ ਪਤਾ ਨਹੀਂ। ਇਸ ਮਗਰੋਂ ਉੱਥੇ ਮੌਜੂਦ ਇੱਕ ਨਰਸ, ਜੋ ਕਿ ਕਾਫੀ ਲੰਬੇ ਸਮੇਂ ਤੋਂ ਘਰ ਦੇ ਵਿੱਚ ਬੱਚੇ ਦੀ ਚਾਹ ਰੱਖਦੀ ਸੀ, ਉਸ ਦੇ ਲਈ ਇਹ ਖੁਸ਼ੀ ਦਾ ਪਲ ਬਣ ਕੇ ਆਇਆ। ਉਸਨੇ ਕਿਹਾ ਕਿ ਇਸ ਲਾਵਾਰਿਸ ਬੱਚੇ ਨੂੰ ਮੈਂ ਪਾਲਾਂਗੀ। ਇਸ ਬੱਚੇ ਨੂੰ ਉਸ ਦੀ ਨਵੀਂ ਮਾਂ ਤਾਂ ਮਿਲ ਗਈ, ਪਰ ਜਿਸ ਮਾਂ ਨੇ ਇਹੋ ਜਿਹੀ ਹਰਕਤ ਕੀਤੀ ਇਸ ਮਾਸੂਮ ਦੇ ਨਾਲ, ਉਸ ਨੂੰ ਉਸ ਦੇ ਕੀਤੇ ਦੀ ਸਜ਼ਾ ਜ਼ਰੂਰ ਮਿਲਣੀ ਚਾਹੀਦੀ ਹੈ। ਪਰ ਉਸ ਤੋਂ ਵੀ ਪਹਿਲਾਂ ਉਸ ਦੇ ਪਿੱਛੇ ਦੀ ਪੂਰੀ ਕਹਾਣੀ ਸਾਹਮਣੇ ਆਣੀ ਚਾਹੀਦੀ ਹੈ ਕਿ ਆਖਿਰਕਾਰ ਕਿਹੋ ਜਿਹੇ ਹਾਲਾਤ ਸੀ, ਕਿਉਂ ਉਹ ਮਜਬੂਰ ਹੋਈ ਆਪਣੇ ਬੱਚੇ ਨੂੰ ਪੇਟ ਦੇ ਵਿੱਚ ਅੱਠ ਮਹੀਨੇ ਰੱਖਣ ਤੋਂ ਬਾਅਦ ਕਿ ਲਾਵਾਰਿਸ ਹਾਲਤ ਦੇ ਵਿੱਚ ਛੱਡ ਦੇਵੇ। ਸਾਰੇ ਦੁੱਖ ਦਰਦ ਕਸ਼ਟ ਸਹਿਣ ਤੋਂ ਬਾਅਦ ਉਸਨੇ ਇਹੋ ਜਿਹਾ ਕੰਮ ਕਿਉਂ ਕੀਤਾ? ਕੀ ਮਜਬੂਰੀ ਸੀ? ਉਹ ਬੰਦਾ ਕੌਣ ਸੀ ਜਿਸ ਦੇ ਨਾਲ ਉਸਨੇ ਸਬੰਧ ਬਣਾਇਆ ਅਤੇ ਇਸ ਬੱਚੇ ਦਾ ਉਹ ਪਿਓ ਹੈ? ਜਿਹੜੀ ਹਾਲਾਤਾਂ ਦੇ ਵਿੱਚ ਬੱਚੇ ਨੂੰ ਹਸਪਤਾਲ ਲਿਜਾਇਆ ਗਿਆ ਤਾਂ ਪਤਾ ਲੱਗਿਆ ਕਿ ਉਸ ਦਾ ਨਾੜੂਆ ਤੱਕ ਵੀ ਨਹੀਂ ਕੱਟਿਆ ਹੋਇਆ ਸੀ। ਡਾਕਟਰਾਂ ਦੇ ਵੱਲੋਂ ਹੀ ਇਸ ਦੀ ਦੇਖਭਾਲ ਕੀਤੀ ਗਈ ਅਤੇ ਹੁਣ ਨਰਸ ਜਿਹੜੀ ਕਿ ਇਸ ਦੀ ਦੇਖਭਾਲ ਕਰ ਰਹੀ ਹੈ, ਉਹਨਾਂ ਦਾ ਨਾਮ ਸਰਬਜੀਤ ਕੌਰ ਹੈ, ਉਹ ਵੀ ਇਸ ਨੂੰ ਅਪਣਾ ਰਹੇ ਨੇ ਅਤੇ ਆਪਣੇ ਘਰ ਖੁਸ਼ੀ-ਖੁਸ਼ੀ ਲੈ ਕੇ ਜਾਂਦੇ ਨੇ। ਫਿਲਹਾਲ ਉਸ ਨਰਸ ਦੇ ਵੱਲੋਂ ਹੋਰ ਕੀ ਕੁਝ ਕਿਹਾ ਗਿਆ ਤੇ ਪਹਿਲੀ ਵਾਰ ਜਿਸ ਔਰਤ ਨੇ ਕੰਧ ਦੇ ਉੱਪਰ ਇਸ ਬੱਚੀ ਨੂੰ ਦੇਖਿਆ, ਉਹ ਕੀ ਕਹਿੰਦੇ ਨੇ, ਜਾਣਦੇ ਹਾਂ।
ਹਾਂਜੀ, ਸਾਡੇ ਕੋਲ ਇੱਕ ਨਿਊ ਬੋਰਨ ਬੇਬੀ ਆਇਆ ਅੱਠ ਮਹੀਨਿਆਂ ਦਾ ਤੇ ਉਹ ਉਹਦੀ ਕੇਅਰ ਮੈਂ ਕੀਤੀ ਆ ਤੇ ਬਹੁਤ ਜ਼ਿਆਦਾ ਲਿਬੜਿਆ ਹੋਇਆ ਸੀ। ਕਿਸੇ ਨੇ ਆਪਣੀ ਕੰਧ ਤੇ ਰੱਖਿਆ ਹੋਇਆ ਸੀਗਾ। ਉਹ ਕੰਧ ਤੋਂ ਚੁੱਕ ਕੇ ਪਿੰਡ ਵਾਲੇ ਜਿਹੜੇ ਨੇ ਉਹ ਮੇਰੇ ਕੋਲ, ਸਾਡੇ ਕੋਲ ਲੈ ਕੇ ਆਏ ਨੇ। ਅਸੀਂ ਉਹਨੂੰ ਕਲੀਨ ਕਰਤਾ, ਕੋਰਡ ਟਾਈ ਕੀਤੀ ਆ ਉਹਦੀ ਤੇ ਉਹਦੀ ਸ਼ੋਰਟੀ ਮੈਂ ਲੈਂਦੀ ਹਾਂ। ਮੈਂ ਸਟਾਫ ਹਾਂ, ਸਟਾਫ ਨਰਸ ਹਾਂ ਤੇ ਮੈਨੂੰ ਬੱਚਾ ਚਾਹੀਦਾ। ਇਸ ਕਰਕੇ ਜਿਹੜਾ ਬੱਚਾ ਉਹ ਮੈਂ ਹੀ ਉਹਦਾ ਇਲਾਜ ਕਰਾਉਂਗੀ ਤੇ ਮੈਂ ਹੀ ਪੂਰੀਆਂ ਨੈਸੈਸਿਟੀਜ਼ ਦਊਂਗੀ ਉਹਨੂੰ।
ਤੁਹਾਡੇ ਮਨ ਦੇ ਵਿੱਚ ਕਿੱਦਾਂ ਆਇਆ?
ਮੇਰੇ ਮਨ ਦੇ ਵਿੱਚ ਇਮੀਡੀਏਟਲੀ ਆਇਆ ਕਿਉਂਕਿ ਸਾਡੇ ਘਰ 'ਚ ਬੱਚਾ ਨਹੀਂ ਹੈਗਾ ਅਹ ਲਗਭਗ ਵੀਹ ਵੀਹ ਸਾਲ ਤੋਂ, ਤੇ ਸਾਨੂੰ ਬਹੁਤ ਜ਼ਰੂਰਤ ਸੀ ਬੱਚੇ ਦੀ। ਅਸੀਂ ਬੱਚਾ ਲੈ ਰਹੇ ਹਾਂ। ਮੈਂ ਲੈ
ਡਾਕੂਮੈਂਟ ਵਗੈਰਾ ਫਿਲ ਕਰਕੇ ਕਿਤੇ?
ਹਾਂਜੀ, ਪੁਲਿਸ ਨੂੰ ਇਨਫੋਰਮ ਕਰਤਾ ਹੈਗਾ, ਪੁਲਿਸ ਵਾਲੇ ਆਉਣਗੇ, ਮੇਰੇ ਤੋਂ ਡਾਕੂਮੈਂਟ ਜੋ ਵੀ ਹੋਏਗਾ।
ਡਾਕਟਰ, ਕੀ ਨਾਮ ਹੈ?
ਮੇਰਾ ਨਾਮ ਡਾਕਟਰ ਰਮਨ, ਐਸਡੀਐਸ ਸਮਰਾਲਾ।
ਇੱਕ ਬੱਚੀ ਮਿਲੀ ਹੈ, ਕੀ ਕਹਿਣਾ?
ਇੱਕ ਸਾਡੇ ਕੋਲ ਸਵੇਰੇ ਸਵਾ ਅੱਠ ਵਜੇ ਬੱਚਾ ਲੈ ਕੇ ਆਂਦਾ ਗਿਆ, ਕਟਿਆਣ ਕਟਾਣੀ ਦੇ ਰਹਿਣ ਵਾਲੇ ਨੇ ਜਿਨ੍ਹਾਂ ਨੇ ਲੈ ਕੇ ਆਂਦਾ ਵਾ। ਬੱਚਾ ਨਿਊ ਬੋਰਨ ਬੱਚਾ ਵਾ, ਇਮੈਚੁਰ ਆ, ਪ੍ਰੀ ਟਰਮ ਹੈ, ਅਰਾਊਂਡ ਅੱਠ ਮੰਥਸ ਦਾ ਬੱਚਾ ਲੱਗਦਾ ਵਾ, ਠੀਕ ਹੈ।
ਮੈਂ ਨਹੀਂ।
ਔਰ ਇਹ ਅਹ, ਇੱਕ ਤਰ੍ਹਾਂ ਅਨਵਾਂਟਡ ਚਾਈਲਡ ਦਾ ਲਾਈਕ ਕੇਸ ਹੀ ਹੈ। ਜਿਨ੍ਹਾਂ ਨੇ ਲੈ ਕੇ ਆਂਦਾ, ਉਹਨਾਂ ਨੇ ਇਹ ਦੱਸਿਆ ਕਿ ਬੱਚਾ ਇੱਥੇ ਕੋਈ ਕਟਾਣੀ ਕੋ ਫੈਕਟਰੀ ਆ ਨਾਮਧਾਰੀਆਂ ਦੀ, ਉਹ ਫੈਕਟਰੀ ਦੇ ਪਿੱਛੇ ਕੋਈ ਜਿਹੜੇ ਮਾਈਗ੍ਰੈਂਟ ਲੇਬਰ ਉਹਨਾਂ ਦੇ ਅਹ, ਰਹਿਣ ਦੇ ਰੈਜ਼ੀਡੈਂਟ ਪਲਾਟ ਵਗੈਰਾ ਬਣੇ ਹੋਏ ਆ, ਉੱਥੇ ਕਿਸੇ ਕੰਧ ਦੇ ਉੱਪਰ ਛੱਤ ਦੇ ਬੱਚੇ ਨੂੰ ਇਦਾਂ ਹੀ ਛੱਡਿਆ ਹੋਇਆ ਸੀ ਤੇ ਉਹਨਾਂ ਨੇ ਦੇਖਿਆ ਤੇ ਉਹ ਸਾਡੇ ਕੋਲ ਲੈ ਕੇ ਆਏ ਆ। ਬੱਚੇ ਦੀ ਕੋਰਡ ਕੋਰਡ ਅਸੀਂ ਕਲੈਂਪ ਕਰਤੀ ਹੈ, ਠੀਕ ਹੈ, ਆਕਸੀਜਨ ਲਗਾਤੀ ਹੈ। ਇੱਥੇ ਸਾਡੇ ਅਸੀਂ ਬੱਚੇ ਦੀ ਜਿਹੜੀ ਕੰਡੀਸ਼ਨ ਕ੍ਰਿਟੀਕਲ ਹੈ, ਬੱਚਾ ਟਾਈਮ ਤੋਂ ਪਹਿਲਾਂ ਦਾ ਹੋਇਆ ਹੋਇਆ ਵਾ ਤੇ ਅਸੀਂ ਇਹਨੂੰ ਅੱਗੇ ਲੁਧਿਆਣੇ ਸਾਡੇ ਸਰਕਾਰੀ ਡਿਸਟ੍ਰਿਕਟ ਹਸਪੀਟਲ 'ਚ ਰੈਫਰ ਕਰ ਰਹੇ ਹਾਂ। ਪੁਲਿਸ ਇਨਫੋਰਮੇਸ਼ਨ ਅਸੀਂ ਆਪਣੇ ਵੱਲੋਂ ਭੇਜਤੀ ਆ ਵੀ ਇਦਾਂ ਉਹ ਫਿਰ
ਕਿਸੇ ਵੱਲੋਂ ਡ੍ਰੌਪ ਕਰਨ ਲਈ ਵੀ ਕਿਹਾ?
ਹਜੇ ਗੱਲ ਚੱਲਦੀ ਹੈ, ਉਹ ਜਦੋਂ ਫਾਈਨਲ ਹੋ ਗਿਆ ਉਦੋਂ ਹੀ ਦੱਸ ਪਾਵਾਂਗੇ।
बच्चा लपेट के रख दिया था। मैं बच्चा उठा लिया गोद में। गोद में तरस भी आया, पता नहीं बच्चा के तो जन्म दे दिया, ताकि उसको प्रतिपाल नहीं किया। किसी को पास बिकने से क्या फायदा? किसी को दे देता तब पोस लेता, पाल लेता अपने बच्चे के। तू नहीं पालती, मैं पाल के उसको जिंदगी तो देता। दुनिया लोग बोलता यही ना, जो किसी ने बच्चा बिक दिया तो फलाने आदमी भैया रानी पोस लिया उसको, पोस पाल के बड़े कर दिए।
कितने टाइम का बच्चा है?
ये मेरे को पता नहीं है। मैं तो जा रहा था नहाने, ड्यूटी का समय हो रहा था, मैं ड्यूटी जा रहा था। मेरा मुंडा आ रहा था दतून तुर के। हम कहे, बेटा दतून ले आ दे, मैं मुंह धो के तैयारी हूँ। वो मेरा मुंडा देखा, बोलता, मम्मी ना ऊपर देखना, बच्चा है। तो हम कहे, ये चिड़ै चुरी का बच्चा होगा। फिर नाल में चढ़ा, मैं देखा जो वहां पर कपड़े में बच्चे लपेट।
कितनी ऊंचा दीवार था जिसपे?
ये इतना ऊंचा है, ढेर ऊंचा ना, ये ऊपर जैसे करकट है ना, वैसे ही है।
फिर आप बच्चे को कहाँ पे लेके आए हो?
मैं डायरेक्ट लेके गेट पर आ गया। गेट वाला लोग के बोले, फिर बोले जो चलो हॉस्पिटल लेके चलो। फिर मैं हॉस्पिटल लेके आया।
मांग क्या करते हो आप? क्या मांग करते हो आप?
क्या मांग?
मैं तो देख चिन्ह भी नहीं रहा कि किसके बच्चा है, कौन कुतिया छोड़ के गई, कौन नहीं। हम लोग सूता पारा था, अब छोड़ के गया। मैं क्या किसको बोलूं जे अब उन लोग का मर्जी, पुलिस वाला कार्रवाई कर सकते हैं और चाहे भी नहीं कर सकते हैं। मैं तो देखा नहीं हूँ ये किसका बच्चा है, किसका। मैं देखता तो वही ना झोटा पकड़ के मारता है उसको, हरामजादी को। किसी को इज्जत बाजार में नहीं बिकता है, बिकता है बाजार में, इज्जत नहीं बिकता है। सौदे खरीदने जाते हैं, एक बार खरीदते हैं, पचासन भी नहीं खरीदना पड़ता है। कपड़े लेते हैं ना तो फाट जाता है ना, पे करके देगा तो वो कपड़े बदल देंगे, बाकी और चीज नहीं बदला सकता है। कंजरी कैसा आदमी थी, कैसा नहीं, मैं लोग देखा भी नहीं ना। ड्यूटी उटी करके हम लोग सोने वाला आदमी। इतना आधा रात ले, पहर रात ले थोड़ी जागेंगे जो क्यों बंदा कहाँ जा रहा है, ये क्या कर रहा है, क्या नहीं। ठीक है सर जी।